ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਤੁਹਾਨੂੰ ਪਤਾ ਆਪਾਂ ਹਮੇਸ਼ਾ LIVE ਕੋਈ ਨਾ ਕੋਈ ਵਿਸ਼ਾ ਲੈ ਕੇ ਆਉਣੇ ਆ ਤੇ ਤੁਸੀਂ ਸਾਡਾ ਹਮੇਸ਼ਾ ਸਾਥ ਦਿੰਦੇ ਹੋ ਤੇ ਸਾਡੀ ਦੁਆ ਪ੍ਰਮਾਤਮਾ ਦੇ ਅੱਗੇ, ਤੁਸੀਂ ਜਿੱਥੇ ਵੀ ਹੋ, ਜਿਹੜੀ ਵੀ ਜਗ੍ਹਾ ਹੋ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਪ੍ਰਮਾਤਮਾ ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਥਬਾਕ ਪਿਆਰ ਰੱਖੇ ਤੁਹਾਡੇ ਘਰਾਂ ਦੇ ਵਿੱਚ ਤੇ ਤੁਹਾਡੇ ਕਾਰੋਬਾਰਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਲੈ ਕੇ ਆਵੇ। ਤੇ ਆਜੋ ਜੀ, ਆਪਾਂ ਕਰਦੇ ਹਾਂ ਵਿਸ਼ੇ ਦੇ ਉੱਤੇ ਗੱਲ ਤੇ ਤੁਸੀਂ ਜੁੜ ਜਾਓ ਮੇਰੇ ਵੀਰ, ਜੁੜ ਜਾਓ ਛੇਤੀ ਛੇਤੀ ਤੇ ਆਪਾਂ ਗੱਲ ਕਰੀਏ ਸ਼ੁਰੂ। ਇਹ ਆਪਾਂ ਆਮ ਜਿਹੜੀ ਗੱਲ ਕਰਦੇ ਹਾਂ ਡੇਅਰੀ ਫਾਰਮਾਂ ਦੇ ਉੱਤੇ ਗੱਲ ਕਰਦੇ ਹਾਂ ਜ਼ਿਆਦਾ। ਤੇ ਚਲੋ ਆਜੋ ਜੀ, ਆਪਾਂ ਅੱਜ ਗੱਲ ਕਰਦੇ ਹਾਂ ਜਿਹੜਾ ਇਹ ਧੰਦੇ ਨੇ, ਆਪਾਂ ਇਹਨਾਂ ਨੂੰ ਔਰਗੈਨਿਕ ਤਰੀਕੇ ਨਾਲ ਕਿਵੇਂ ਚਲਾਉਣਾ ਗਾ। ਆਜੋ ਜੀ, ਜੁੜ ਜਾਓ ਮੇਰੇ ਵੀਰ, ਜੁੜ ਜਾਓ, ਜੁੜ ਜਾਓ, ਫਿਰ ਆਪਾਂ ਕਰੀਏ ਸ਼ੁਰੂ। ਤੇ ਹੋਰ ਸੁਣਾਓ ਜੀ, ਆ ਮੌਸਮ ਕਿੱਦਾਂ ਰਿਹਾ, ਬਰਸਾਤ ਬਾਰਿਸ਼ ਕਿੱਦਾਂ ਰਹੀ ਆ ਕੱਲ੍ਹ ਦੀ? ਕਿਹੜੀ ਕਿਹੜੀ ਜਗ੍ਹਾ ਬਾਰਿਸ਼ ਦਾ ਜਿਹੜਾ ਪ੍ਰਕੋਪ ਰਿਹਾ ਗਾ, ਉਹਦਾ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਡੇ ਏਰੀਏ 'ਚ ਵੈਸੇ ਮੌਸਮ ਖੁਸ਼ਕ ਹੀ ਰਿਹਾ ਗਾ, ਕੋਈ ਬਾਰਿਸ਼ ਨਹੀਂ ਹੋਈ, ਪਰ ਬੱਦਲਵਾਈ ਕਾਫੀ ਰਹੀ ਹੈ, ਠੰਡ ਕਾਫੀ ਵਧੀ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm 'ਤੇ। ਤੇ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਵਿਸ਼ਾ ਜੀ, ਤਾਂ ਆਪਾਂ ਇਹਦੇ ਉੱਤੇ ਕਰਦੇ ਹਾਂ ਜੀ ਗੱਲ। ਆ ਜਾਓ ਤੁਸੀਂ, ਜੁੜ ਜਾਓ। ਤੇ ਹੋਰ ਸੁਣਾਓ, ਠੀਕ ਠਾਕ ਜੀ? ਆ ਜਾਓ ਜੀ, ਆ ਜਾਓ, ਜੁੜ ਜਾਓ ਜੀ। ਆਪਾਂ ਹਮੇਸ਼ਾ ਹੀ ਗੱਲਾਂ ਜਿਹੜੀਆਂ ਕਰਦੇ ਹਾਂ ਆਪਣੇ ਆਮ ਸਿੰਪਲ ਤਰੀਕੇ ਨਾਲ, ਘਰੇਲੂ ਤਰੀਕੇ ਦੇ ਨਾਲ ਹੀ ਗੱਲਾਂ ਕਰਦੇ ਹਾਂ। ਕੁਛ ਆਪਣੇ ਆਪ ਦੇ ਐਕਸਪੀਰੀਅੰਸ ਨੇ। ਆ ਜਾਓ ਜੀ, ਆਪਾਂ ਤੁਸੀਂ ਜੁੜ ਗਏ ਹੋ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਸਵਾਗਤ ਆ ਤੁਹਾਡੇ ਆਪਣੇ ਚੈਨਲ 'ਤੇ। ਤੇ ਆਪਾਂ ਜਿਹੜੀ ਅੱਜ ਗੱਲ ਕਰਨ ਲੱਗੇ ਹਾਂ, ਆਪਾਂ ਜਿਹੜਾ ਗਾਵਾਂ ਮੈਸਾਂ ਨੂੰ ਜਿਹੜਾ ਹਰਾ ਫੋਲਡਰ ਆ, ਜਿਵੇਂ ਆਪਾਂ ਪੁੰਗਰੇ ਹੋਏ ਦਾਣੇ ਅਨਾਜ ਆ ਜਿਹੜੇ, ਵੀ ਉਹਨਾਂ ਨੂੰ ਕਿਵੇਂ ਆਪਾਂ ਤਿਆਰ ਕਰਦੇ ਹਾਂ।
ਤੇ ਉਹਨਾਂ ਦੇ ਕੀ ਬੈਨੀਫਿਟ ਨੇ ਆਪਣੇ ਜਿਹੜੇ ਪਸ਼ੂਆਂ ਨੂੰ ਆਪਾਂ ਪਾਉਣ ਦੇ। ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਇਹਦੇ ਵਿੱਚ ਜੀ ਆਪਾਂ ਜਿਹੜੀਆਂ ਮੁੱਲ ਲੈਂਦੇ ਹਾਂ, ਹਰ ਇੱਕ ਚੀਜ਼ ਆਪਾਂ ਆਰਟੀਫਿਸ਼ਲ ਬਣੀਆਂ ਬਣਾਈਆਂ ਪੀਪੀਆਂ, ਗੇਲਣ, ਜਿਹੜੇ ਆਪਾਂ ਡੱਬੇ ਲਿਆਉਣੇ ਆ, ਉਹਨਾਂ ਚੀਜ਼ਾਂ ਤੋਂ ਇਹ ਛੁਟਕਾਰਾ ਹੋ ਜਾਂਦਾ ਗਾ ਜੇ ਆਪਾਂ ਇਹਦੀ ਥੋੜ੍ਹੀ ਜਿਹੀ ਖੇਚਲਾ ਕਰੀਏ। ਇਹ ਜਿਹੜਾ Green Fodder ਆ, ਜਿਹੜਾ ਆਪਾਂ ਮੱਕੀ ਇਹਦਾ ਅਨਾਜ ਦਾ ਆਪਾਂ ਉਗਾਉਣਾ ਗਾ ਇਹਨੂੰ, ਇਹਦੇ ਵਿੱਚੋਂ ਕੀ ਮਿਲਦਾ ਗਾ? ਬਹੁਤ ਜ਼ਿਆਦਾ ਇੱਕ ਤਾਂ ਨਿਊਟਰੇਟ ਬਹੁਤ ਹੁੰਦੇ ਆ ਇਹਦੇ ਵਿੱਚ ਅਤੇ Protein ਬਹੁਤ ਹੁੰਦਾ ਹੈ, ਜਿਹੜਾ ਕਿ ਪਸ਼ੂਆਂ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਦੁੱਧ ਦੀ ਮਾਤਰਾ ਨੂੰ ਕਾਫੀ ਵਧਾਉਂਦਾ ਜੀ। ਅਤੇ ਜਿਹੜੇ ਬਛੜੇ ਹੁੰਦੇ ਆ ਮਗਰ, ਉਹਨਾਂ ਦੀ ਗਰੋਥ ਵੀ ਇਹਦੇ ਨਾਲ ਚੰਗੀ ਹੁੰਦੀ ਆ। ਇਹ ਆਪਾਂ ਜਿਵੇਂ ਬਰਸੀਨ ਆ, ਲੂਸਣ ਆ, ਕੌਪੀ ਆ ਜਾਂਦਾ ਘਾਹ, ਉਹਦੇ ਨਾਲ ਆਪਾਂ ਤਿਆਰ ਕਰ ਸਕਦੇ ਹਾਂ ਇਹਨੂੰ। ਇਹਦੇ ਵਿੱਚ ਕਾਰਬੋਹਾਈਡਰੇਟ ਵੀ ਬਹੁਤ ਹੁੰਦਾ ਜੀ, ਜਿਹਦੇ ਨਾਲ ਪਸ਼ੂਆਂ ਨੂੰ ਤਾਕਤ ਬਹੁਤ ਮਿਲਦੀ ਹੈ ਅਤੇ ਜਿਹੜੇ ਪਸ਼ੂਆਂ ਨੂੰ ਥਕਾਵਟ ਨਹੀਂ ਹੁੰਦੀ ਗੀ ਅਤੇ ਦੁੱਧ ਬਣਾਉਣ ਵਿੱਚ ਉਹਨਾਂ ਨੂੰ ਮਦਦ ਕਰਦਾ। ਅਤੇ ਨਾਲੇ ਜਿਹੜੇ ਆਪਾਂ ਜਿਵੇਂ ਮੱਕੀ ਆ, ਜਵਾਰ ਆ, ਬਾਜਰਾ, ਇਹਨਾਂ ਤੋਂ ਵੀ ਆਪਾਂ Green Fodder ਜਿਹੜਾ ਇਹ ਤਿਆਰ ਕਰ ਸਕਦੇ ਹਾਂ। ਇਹਨੂੰ ਆਪਾਂ ਉਂਗਰਿਆ ਹੋਇਆ ਅਨਾਜ ਕਹਿੰਦੇ ਹਾਂ। ਜੇ ਆਪਾਂ ਇਹਨੂੰ ਉਗਾਵਾਂਗੇ ਟਰੇਆਂ ਦੇ ਵਿੱਚ, ਬਕਸਿਆਂ ਦੇ ਵਿੱਚ, ਤਾਂ ਇਹ ਕਮ ਸੇ ਕਮ 10 ਕੁ 12 ਕੁ 10 ਕੁ ਦਿਨਾਂ ਦੇ ਵਿੱਚ, 12 ਦਿਨਾਂ ਵਿੱਚ ਤਿਆਰ ਹੋ ਜਾਂਦਾ ਉੱਗਰ ਕੇ। ਜੇ ਕੋਈ ਥੋੜ੍ਹੀ ਖੇਚਲ ਘੱਟ ਹੋ ਜੇ ਤਾਂ 15 ਦਿਨ ਵੀ ਲੈ ਸਕਦਾ ਗਾ। ਅਤੇ ਇਹਦੇ ਵਿੱਚ ਇੱਕ ਫਾਈਬਰ ਬਹੁਤ ਹੁੰਦਾ ਜੀ। ਫਾਈਬਰ ਜ਼ਿਆਦਾ ਹੋਣ ਕਰਕੇ ਜਿਹੜਾ ਪਸ਼ੂਆਂ ਦਾ ਪੇਟ ਸਾਫ਼ ਰਹਿੰਦਾ, ਰੂਮਨ ਮਤਲਬ ਸਹੀ ਕੰਮ ਕਰਦਾ ਗਾ, ਗੈਸ ਨਹੀਂ ਬਣਦੀ ਅਤੇ ਅਜੀਰਨ ਨਹੀਂ ਹੁੰਦਾ ਗਾ, ਤੇਜ਼ਾਬ ਜ਼ਿਆਦਾ ਨਹੀਂ ਬਣਦਾ ਗਾ ਪਸ਼ੂਆਂ ਨੂੰ। ਅਤੇ ਇਹਦੇ ਵਿੱਚ ਫਿਰ ਵਿਟਾਮਿਨ ਵੀ ਬਹੁਤ ਹੁੰਦੇ ਨੇ, ਜਿਵੇਂ ਵਿਟਾਮਿਨ ਏ ਹੁੰਦਾ ਗਾ, ਜਿਹੜਾ ਅੱਖਾਂ ਦੇ, ਪਸ਼ੂਆਂ ਦੀ ਅੱਖਾਂ ਦੇ ਲਈ ਅਤੇ ਦੁੱਧ ਲਈ ਬਹੁਤ ਫਾਇਦੇਮੰਦ ਆ ਜੀ। ਇਹ ਚੀਜ਼ਾਂ ਜੇ ਆਪਾਂ ਮੁੱਲ ਲੈ ਕੇ ਪਾਵਾਂਗੇ ਤਾਂ ਕਾਫੀ ਮਹਿੰਗੀਆਂ ਮਿਲਦੀਆਂ ਨੇ ਜੀ। ਅਤੇ ਜਿਹੜਾ ਵਿਟਾਮਿਨ ਈ ਆ, ਈ ਵਿਟਾਮਿਨ ਬਹੁਤ ਜ਼ਿਆਦਾ ਮਹੱਤਵਪੂਰਨ ਆ, ਇਹ ਰੀਪਰੋਡਕਸ਼ਨ ਲਈ ਬਹੁਤ ਕੰਮ ਕਰਦਾ ਗਾ ਜੀ। ਅਤੇ ਜੇ ਆਪਾਂ ਢੋਲੀਆਂ ਦੇ ਵਿੱਚ ਲੈ ਕੇ ਆਉਂਦੇ ਹਾਂ ਦੀ ਕੁਛ ਮਾਤਰਾ ਵੀ ਨਹੀਂ ਹੁੰਦੀ, ਨਾਮ ਲਿਖੇ ਹੁੰਦੇ ਆ ਅਤੇ ਬਾਹਲੀ ਜ਼ਿਆਦਾ ਮਾਤਰਾ ਨਹੀਂ ਵਿੱਚ ਹੁੰਦੀ ਗੀ। ਫਿਰ ਜਿਹੜਾ ਵਿਟਾਮਿਨ ਕੇ ਆ, ਕੇ ਦੇ ਵੀ ਜਿਹੜਾ ਇਹ ਖੂਨ ਬਣਾਉਣ ਦੇ ਵਿੱਚ, ਖੂਨ ਲਈ ਬਹੁਤ ਮਦਦ ਕਰਦਾ ਜੀ। ਖੂਨ ਨੂੰ ਸਾਫ਼ ਸੁਥਰਾ ਵੀ ਰੱਖਦਾ ਗਾ ਅਤੇ ਬਣਾਉਣ ਦੇ ਵਿੱਚ ਵੀ ਮਦਦ ਕਰਦਾ ਗਾ। ਫਿਰ ਆਪਾਂ ਇਹਦੇ ਵਿੱਚ ਮਿਨਰਲ ਮਿਕਸ ਬਹੁਤ ਹੁੰਦੇ ਆ ਜੀ, ਜਿਹੜੇ ਕਿ ਹੱਡੀਆਂ ਨੂੰ ਮਜ਼ਬੂਤ ਕਰਦੇ ਆ ਅਤੇ ਦੁੱਧ ਦੀ ਪ੍ਰੋਡਕਸ਼ਨ ਵਿੱਚ ਵੀ ਵਾਧਾ ਹੁੰਦਾ।
ਫਿਰ ਇਹਦੇ ਵਿੱਚ ਫਾਸਫੋਰਸ ਬਹੁਤ ਹੁੰਦਾ, ਜਿਹੜਾ ਪਸ਼ੂ ਟਾਈਮ ਸਿਰ ਹੀਟ 'ਚ ਆਉਂਦਾ ਗਾ ਅਤੇ ਟਾਈਮ ਸਿਰ ਹੀ ਆਪਾਂ ਇਹਨੂੰ ਗੱਭਣ ਕਰਾ ਸਕਦੇ ਹਾਂ, ਅਤੇ ਉਹਦੇ ਨਾਲ ਜਿਹੜਾ ਸਾਡੇ ਪਸ਼ੂ ਦਾ ਸੂਆ ਨਹੀਂ ਮਰਦਾ ਗਾ, ਅਤੇ ਹਰ ਸਾਲ ਜਿਹੜੀ ਪਸ਼ੂਆਂ ਦੀ ਸੂਣ ਦੀ ਜਿਹੜੀ ਕਪੈਸਿਟੀ ਆ ਉਹ ਵੱਧ ਜਾਂਦੀ ਆ। ਸਾਡੇ ਪਸ਼ੂ ਜਿਹੜੇ ਰਿਪੀਟਰ ਹੋਣ ਤੋਂ ਬਚ ਜਾਂਦੇ ਆ। ਅੱਜ ਕੱਲ੍ਹ ਬਹੁਤ ਵੱਡੀ ਸਮੱਸਿਆ ਪਸ਼ੂਆਂ ਦਾ ਰਿਪੀਟਰ ਹੋਣਾ, ਅਤੇ ਰਿਪੀਟਰ ਹੋਣ ਦਾ ਕਾਰਨ ਆ ਸਾਡੀ ਜਿਹੜੀ ਦੇਖਭਾਲ ਆ, ਜਿਹੜਾ ਸਾਡਾ Hara chara, ਜਿਹੜਾ ਸਾਡਾ ਦਾਣਾ ਫੀਡਾਂ ਨੇ, ਜਾਂ ਜਿਹੜੇ ਆਪਾਂ ਵਾਧੂ ਪਾਊਡਰ ਬਿਨਾਂ ਆਪਾਂ ਨੌਲੇਜ ਤੋਂ ਕੰਮ ਕਰਦੇ ਹਾਂ ਥੋੜ੍ਹਾ ਜਿਹਾ, ਉਹਦੇ ਉੱਤੇ ਅਸਰ ਪੈਂਦਾ ਗਾ। ਨਾ ਪਸ਼ੂਆਂ ਨੂੰ ਜਦੋਂ ਪਸ਼ੂ ਬਹੁਤ ਜ਼ਿਆਦਾ ਰਾਜੀ ਹੋ ਜਾਂਦੇ ਆ ਅਤੇ ਉਹਨਾਂ ਦੇ ਉੱਤੇ ਚਰਬੀ ਚੜ੍ਹਨਾ ਸ਼ੁਰੂ ਹੋ ਜਾਂਦੀ ਆ, ਅਤੇ ਆਪਾਂ ਕਿਸੇ ਨਾ ਕਿਸੇ ਉਸ ਦੇ ਵਿੱਚ ਉਹਨਾਂ ਨੂੰ ਫੈਟ ਵੱਧ ਦੇ ਦਿੰਦੇ ਹਾਂ, ਤਾਂ ਉਸ ਕਰਕੇ ਵੀ ਪਸ਼ੂ ਜਿਹੜੇ ਆ ਰਿਪੀਟਰ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦੇ ਵਿੱਚ ਆਇਰਨ ਬਹੁਤ ਹੁੰਦਾ, ਜਿਹੜਾ ਖੂਨ ਦੀ ਕਮੀ ਨੂੰ ਪੂਰਾ ਕਰਦਾ ਜੀ, ਪਸ਼ੂਆਂ ਦੀ ਖੂਨ ਦੀ ਕਮੀ। ਫਿਰ ਇਹਦੇ ਵਿੱਚ ਜਿਹੜਾ ਕੁਦਰਤੀ ਪਾਣੀ ਆ, ਨੇਚਰ ਮੋਇਸਚਰ ਆ ਜਿਹੜਾ, ਉਹ ਬਹੁਤ ਜ਼ਿਆਦਾ ਹੁੰਦਾ ਗਾ ਜੀ, ਜਿਹਦੇ ਨਾਲ ਪਸ਼ੂਆਂ ਨੂੰ ਹਾਈਡਰੇਸ਼ਨ ਨਹੀਂ ਹੁੰਦੀ ਗੀ। ਅਤੇ ਗਰਮੀ ਦੇ ਵਿੱਚ ਤਾਂ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ, ਜਿਵੇਂ ਪਸ਼ੂਆਂ ਨੂੰ ਲੋ ਤੋਂ ਬਚ ਜਾਂਦੇ ਆ, ਗਰਮੀ ਤੋਂ ਬਚ ਜਾਂਦੇ ਆ ਇਹ ਖਾਣ ਦੇ ਨਾਲ। ਫਿਰ ਇਹਦੇ ਨਾਲ ਜਿਹੜਾ ਹੈਗਾ ਜੀ ਦੁੱਧ ਦੀ ਜਿਹੜੀ ਫੈਟ ਆ, ਇਹਦੀ ਕੁਆਲਿਟੀ ਆ, SNF ਆ, ਉਹ ਵੱਧਦਾ ਗਾ। ਜੇ ਦੁੱਧ ਦੀ ਫੈਟ ਵਧੂਗੀ, SNF ਵਧੂਗਾ, ਤਾਂ ਜਿਹੜਾ ਸਾਡੀ ਆਮਦਨ ਦੇ ਵਿੱਚ ਵਾਧਾ ਜਾਊਗਾ, ਕਿਉਂਕਿ ਦੁੱਧ SNF ਅਤੇ ਫੈਟ ਦੇ ਉੱਤੇ ਵਿਕਦਾ ਗਾ। ਅਤੇ ਜੇ ਸਾਡੇ ਦੁੱਧ ਦੀ ਕੁਆਲਿਟੀ ਵਧੀਆ ਹੋਊਗੀ ਤਾਂ ਫਿਰ ਸਾਡਾ ਦੁੱਧ ਦਾ ਰੇਟ ਆ ਜਿਹੜਾ ਉਹ ਵੀ ਵੱਧ ਲੱਗੂਗਾ। ਅਤੇ ਜੇ ਦੁੱਧ ਵਧੂਗਾ, ਇਸ ਦੇ ਨਾਲ ਜਿਹੜੇ ਸਾਡੇ ਦੁੱਧ ਦੇ ਰੇਟ ਵਧਣਗੇ ਤਾਂ ਸਾਡਾ ਪ੍ਰੋਫਿਟ ਵਧੂਗਾ। ਅਤੇ ਜੇ ਅਸੀਂ ਸਾਰੀਆਂ ਚੀਜ਼ਾਂ ਮੁੱਲ ਲੈ ਕੇ ਪਾਵਾਂਗੇ ਤਾਂ ਸਾਡੇ ਜਿਹੜੇ ਖਰਚੇ ਵੱਧ ਜਾਣਗੇ ਅਤੇ ਉਹਦੇ ਨਾਲ ਸਾਡਾ ਜਿਹੜਾ ਪ੍ਰੋਫਿਟ ਆ ਉਹ ਘੱਟ ਜੂਗਾ ਅਤੇ ਜਿਹੜਾ ਸਾਡਾ ਖਰਚਾ ਉਹ ਵੱਧ ਜੂਗਾ। ਅਸੀਂ ਡਾਇਰੀ ਫਾਰਮ ਨੂੰ, ਪਸ਼ੂ ਪਾਲਣ ਨੂੰ, ਧੰਦੇ ਨੂੰ ਬਹੁਤ ਅੱਗੇ ਲੈ ਕੇ ਜਾਣਾ। ਸਭ ਤੋਂ ਪਹਿਲਾਂ ਆਪਾਂ ਇਹਦਾ ਬੈਲੈਂਸ ਰੱਖਣਾ ਗਾ ਵੀ ਸਾਡਾ ਜਿਹੜਾ ਖਰਚਾ ਉਹ ਮੇਨਟੇਨ ਰਹੇ। ਖਰਚਾ ਕਿਸੇ ਵੀ ਪਾਸਿਓਂ ਆਪਾਂ ਕਰ ਸਕੀਏ ਤਾਂ ਉਹ ਘੱਟ ਹੋਵੇ ਅਤੇ ਜਿਹੜੀ ਆਮਦਨੀ ਆ ਸਾਡੀ ਉਹ ਵੱਧ ਰਹੇ, ਤਾਂ ਕਿ ਫਿਰ ਸਾਡਾ ਜਿਹੜਾ ਪ੍ਰੋਫਿਟ ਆ ਉਹ ਜ਼ਿਆਦਾ ਰਹੇ ਸਾਨੂੰ। ਇਹ ਚੀਜ਼ਾਂ ਜੇ ਪਸ਼ੂਆਂ ਦੇ ਵੱਛਰੇ ਮਗਰ ਤਿਆਰ ਹੋ ਜਾਂਦੇ ਆ, ਇਹ ਚੀਜ਼ਾਂ ਦੇ ਨਾਲ ਛੇਤੀ ਵੱਛਰੇ ਤਿਆਰ ਹੁੰਦੇ ਆ, ਤਾਂ ਉਹ ਵੀ ਸਾਡਾ ਇੱਕ ਪ੍ਰੋਫਿਟ ਹੁੰਦਾ ਗਾ। ਇਹਨੂੰ ਸਭ ਤੋਂ ਵਧੀਆ ਬਣਾਉਣ ਦੀਆਂ ਜਿਹੜੇ ਆਪਾਂ ਇਨਗਰੀਡੀਐਂਟਸ ਲੈਣੇ ਆ ਉਹ ਹੈਗੇ ਆ ਜੀ, ਜਿਵੇਂ ਮੱਕੀ ਲੈ ਲਓ, ਜਵਾਰ ਲੈ ਲਓ, ਬਰਸੀਨ ਲੈ ਲਓ, ਲੂਸਰਨ ਲੈ ਲਓ, ਬਾਜਰਾ ਲੈ ਲਓ, ਨੇਪੀਅਰ ਘਾਹ ਲੈ ਲਓ। ਇਹ ਚੀਜ਼ਾਂ ਦੇ ਉੱਤੋਂ ਆਪਾਂ ਇਹਨੂੰ Green Fodder ਨੂੰ ਤਿਆਰ ਕਰ ਸਕਦੇ ਹਾਂ ਜੀ।
ਅਤੇ ਇਹ ਬਹੁਤ ਹੀ ਵਧੀਆ ਜਿਹੜਾ ਇੱਕ ਪਸ਼ੂਆਂ ਦੀ ਸਿਹਤ ਦਾ ਬਹੁਤ ਵਧੀਆ ਟੌਨਿਕ ਆ। ਇਹਦੇ ਵਿੱਚ ਹਰ ਇੱਕ ਤਰ੍ਹਾਂ ਦੇ Mineral ਨੇ, ਹਰ ਤਰ੍ਹਾਂ ਦਾ ਇਹਦੇ ਵਿੱਚ Protein ਆ, ਇਹਦੇ ਵਿੱਚ ਫਾਸਫੋਰਸ ਆ, ਮੈਗਨੀਸ਼ੀਅਮ ਆ, ਬਹੁਤ ਬਹੁਤ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਆਪਾਂ ਨੂੰ ਡਾਇਰੈਕਟ ਪਸ਼ੂ ਨੂੰ ਆਪਾਂ ਦਿੰਦੇ ਹਾਂ ਨੇਚਰ ਤਰੀਕੇ ਦੇ ਨਾਲ। ਜਿਹੜੀਆਂ ਆਪਾਂ ਕੈਮੀਕਲ ਚੀਜ਼ਾਂ ਦਿੰਦੇ ਹਾਂ, ਉਹਨਾਂ ਦਾ ਅਤੇ ਨੇਚਰ ਤਰੀਕੇ ਦਾ ਬਹੁਤ ਫਰਕ ਹੁੰਦਾ ਗਾ ਜੀ। ਅਤੇ ਦੇਣ ਦਾ ਤਰੀਕਾ ਇਹਨਾਂ ਦਾ ਕੀ ਆ ਜੀ, ਆਪਾਂ ਉਹਦੇ 'ਤੇ ਵੀ ਗੱਲ ਕਰ ਲੈਂਦੇ ਹਾਂ ਥੋੜ੍ਹੀ ਜਿਹੀ। ਜਿਹੜਾ ਗਾਂ ਨੂੰ ਆ, ਇਹ ਆਪਾਂ 25 ਤੋਂ 30 ਕਿਲੋ ਇਹ ਜਿਹੜਾ Green Fodder ਆਪਾਂ ਦੇਣਾ, ਅਤੇ ਜਿਹੜਾ ਮੱਝ ਨੂੰ ਆ 30 ਤੋਂ 35 ਕਿਲੋ ਇਹ ਆਪਾਂ ਦੇਣਾ, ਅਤੇ ਨਾਲ ਆਪਾਂ ਥੋੜ੍ਹਾ ਜਿਹਾ ਸੁੱਕਾ ਚਾਰਾ ਅਤੇ ਮਿਨਰਲ ਮਿਕਸਰ ਆ ਜਿਹੜੇ ਉਹ ਵੀ ਨਾਲ ਆਪਣੇ ਦੇਣੇ ਬਹੁਤ ਜ਼ਰੂਰੀ ਆ। ਡੇਅਰੀ ਫਾਰਮ ਦਾ ਧੰਦਾ ਬਹੁਤ ਵਧੀਆ, ਪਰ ਅਸੀਂ ਕੁਛ ਕਾਰਨਾਂ ਕਰਕੇ ਜਾਂ ਆਪਣੀ ਆਪ ਦੀ ਖੁਦ ਦੀ ਗਲਤੀ ਕਰਕੇ ਇਸ ਕਰਕੇ ਆਪਾਂ ਇਹ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ ਹਾਂ, ਕਿਉਂਕਿ ਆਪਣਾ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤਾਂ ਉਦੋਂ ਆਪਣੇ ਕੋਲ ਸਾਰੀਆਂ ਜਿਹੜੀਆਂ ਮੱਝਾਂ ਜਾਂ ਗਾਵਾਂ ਹੁੰਦੀਆਂ ਉਹ ਦੁੱਧ ਦਿੰਦੀਆਂ ਹੁੰਦੀਆਂ। ਕੁਛ ਸਮਾਂ ਪਾ ਕੇ ਜਿਹੜੀਆਂ ਕੁਛ ਮੱਝਾਂ ਦਾ ਗਾਵਾਂ ਦਾ ਦੁੱਧ ਘੱਟ ਜਾਂਦਾ ਅਤੇ ਜਿਹੜਾ ਖਰਚਾ ਸਾਡਾ ਉਹ ਓਨਾ ਹੀ ਰਹਿੰਦਾ ਗਾ। ਇਸ ਕਰਕੇ ਫਿਰ ਸਾਨੂੰ ਇੱਕ ਸਾਲ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਅਸੀਂ ਕਹਿੰਦੇ ਹਾਂ ਵੀ ਨਹੀਂ ਯਾਰ, ਇਹਦੇ ਵਿੱਚ ਕੁਛ ਨਹੀਂ ਹੈਗਾ। ਪਰ ਜਦੋਂ 3 ਕੁ ਸਾਲ ਹੋ ਜਾਂਦੇ ਆ, 3 ਕੁ ਸਾਲਾਂ ਦੇ ਵਿੱਚ ਆਪਾਂ ਜੇ ਇਹਨੂੰ ਆਪਾਂ ਮੇਨਟੇਨ ਕਰ ਲੈਂਦੇ ਹਾਂ ਤਾਂ 3 ਸਾਲਾਂ ਦੇ ਵਿੱਚ ਇਹ ਜਿਹੜਾ ਪ੍ਰੋਫਿਟ ਆ ਬਹੁਤ ਇਹਦਾ ਹੋਣ ਲੱਗ ਜਾਂਦਾ ਅਤੇ ਇਹਦਾ ਧੰਦਾ ਜਿਹੜਾ, ਕਿਉਂਕਿ ਜਿਹੜੇ ਸਾਡੇ ਪਿਛਲੇ ਬਛਰੂ ਆ ਉਹ ਵੀ ਨਾਲ ਆਪਣੇ ਤਿਆਰ ਹੋ ਜਾਂਦੇ ਆ, ਕਿਉਂਕਿ ਜਿਹੜੀਆਂ ਚੀਜ਼ਾਂ ਜਿਹੜੇ ਪਸ਼ੂ ਅਸੀਂ ਮੁੱਲ ਲੈ ਕੇ ਪਾਏ ਆ ਉਹ ਪੈਸਾ ਸਾਨੂੰ ਬਚਣਾ ਸ਼ੁਰੂ ਹੋ ਜਾਂਦਾ ਅਤੇ ਸਾਡੇ ਪਸ਼ੂ ਤਿਆਰ ਹੋ ਜਾਂਦੇ ਆ। ਜਦੋਂ ਪਸ਼ੂ ਵਧਣੇ ਸ਼ੁਰੂ ਹੋ ਜਾਂਦੇ ਅਤੇ ਵਿੱਚੋਂ ਪਸ਼ੂ ਅਸੀਂ ਸੇਲ ਕਰਨੇ ਵੀ ਸ਼ੁਰੂ ਕਰ ਦਿੰਦੇ ਹਾਂ ਵੀ ਚਲੋ ਆਪਾਂ ਹੁਣ ਨਵੇਂ ਨਵੇਂ ਪਸ਼ੂ ਜਿਹੜੇ ਯੰਗ ਰੱਖਣੇ ਆ ਅਤੇ ਪਿਛਲੇ ਪਸ਼ੂਆਂ ਨੂੰ ਆਪਾਂ ਸੇਲ ਕਰ ਦੇਣਾ, ਉਹ ਵੀ ਸਾਡਾ ਪ੍ਰੋਫਿਟ ਦਾ ਧੰਦਾ ਬਣ ਜਾਂਦਾ ਹੈਗਾ। ਇਹਦੇ ਵਿੱਚ ਜਿਹੜਾ ਪਸ਼ੂਆਂ ਦਾ Hara chara ਜਾਂ ਦਾਣਾ ਫੀਡ ਆ, ਇਹਨੂੰ ਆਪਾਂ ਬਹੁਤ ਵਧੀਆ ਮਤਲਬ ਸਾਫ ਸੁਥਰਾ ਪਾਉਣਾ ਗਾ, ਕਿਸੇ ਤਰ੍ਹਾਂ ਦਾ ਗਲਿਆ ਸੜਿਆ ਨਾ ਹੋਵੇ ਅਤੇ ਸਾਡੇ ਪਸ਼ੂ ਜਿਹੜੇ ਆ ਬਿਮਾਰੀਆਂ ਤੋਂ ਬਚੇ ਰਹਿੰਦੇ ਆ ਜੀ। ਇਹ ਆਪਾਂ ਜਿਹੜਾ Green Fodder ਦੇ ਉੱਤੇ ਗੱਲ ਕਰਦੇ ਸੀਗੇ ਜੀ, ਅਤੇ ਤੁਹਾਨੂੰ ਆਪਣੀਆਂ ਇਹ ਜਾਣਕਾਰੀਆਂ ਕਿੱਦਾਂ ਦੀਆਂ ਲੱਗਦੀਆਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ। ਤਾਂ ਤੁਹਾਡਾ ਬਹੁਤ ਧੰਨਵਾਦ ਆ ਜੀ, ਜਿਹੜਾ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ, ਬਹੁਤ ਤੁਹਾਡਾ ਧੰਨਵਾਦ ਆ। ਅਤੇ ਹਮੇਸ਼ਾ ਅਸੀਂ ਮਾਲਕ ਤੋਂ ਅਰਦਾਸ ਕਰਦੇ ਹਾਂ ਵੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪਰਮਾਤਮਾ, ਹਮੇਸ਼ਾ ਖੁਸ਼ ਰੱਖੇ, ਇਤਫਾਕ ਪਿਆਰ ਰੱਖੇ ਜੀ। ਇਸੇ ਤਰ੍ਹਾਂ ਤੁਸੀਂ ਸਾਥ ਦਿੰਦੇ ਰਿਹਾ ਕਰੋ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਜਿੱਦਾਂ ਦੀ ਤੁਹਾਨੂੰ ਜਾਣਕਾਰੀ ਲੱਗਦੀ ਹੈ, ਚੰਗੀ ਲੱਗਦੀ ਹੈ, ਨਹੀਂ ਚੰਗੀ ਲੱਗਦੀ ਹੈ, ਤਾਂ ਵੀ ਸਾਰੀ ਗੱਲਬਾਤ ਤੁਸੀਂ ਵਿੱਚ ਲਿਖਿਆ ਕਰੋ। ਅਸੀਂ ਉਹ ਚੀਜ਼ ਦੇ ਉੱਤੇ ਫਿਰ ਗੌਰ ਕਰਾਂਗੇ ਵੀ ਜਿਹੜੇ ਸਾਡੇ ਵਿਊਅਰ ਆ ਉਹਨਾਂ ਨੂੰ ਕਿਹੜੀ ਗੱਲ ਸਹੀ ਨਹੀਂ ਲੱਗੀ, ਤਾਂ ਉਹਨੂੰ ਆਪਾਂ ਅੱਗੇ ਤੋਂ ਅਗਲੇ ਟੋਪਿਕ ਦੇ ਵਿੱਚ ਹੋਰ ਵਧੀਆ ਢੰਗ ਦੇ ਨਾਲ, ਹੋਰ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕਰੀਏ।
ਇਹ ਤੁਸੀਂ ਸਾਨੂੰ ਸੁਝਾਅ ਦੇਣੇ ਆ ਜੀ। ਅਤੇ ਨਾਲ ਆਪਣਾ ਲਾਈਕ ਸ਼ੇਅਰ ਜਿਹੜਾ ਆਪਣਾ ਚੈਨਲ ਜ਼ਰੂਰ ਕਰ ਲਓ ਅਤੇ ਸਬਸਕ੍ਰਾਈਬ ਵੀ ਆਪਣੇ ਚੈਨਲ ਨੂੰ ਕਰ ਲਓ ਜੀ, ਅਤੇ ਨਾਲ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਪਾਈਏ ਜਾਂ LIVE ਲੈ ਕੇ ਆਈਏ, ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਤੇ ਤੁਹਾਡਾ ਬਹੁਤ ਧੰਨਵਾਦ ਆ ਜੀ, ਤੁਹਾਡਾ ਬਹੁਤ ਧੰਨਵਾਦ ਅਸੀਂ ਦੁਬਾਰੇ ਤੋਂ ਕਰਦੇ ਹਾਂ ਜੀ। ਤੁਸੀਂ ਹਮੇਸ਼ਾ ਹੀ ਸਾਨੂੰ ਸਾਥ ਦਿੰਦੇ ਹੋ। ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਇਹ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਸਾਨੂੰ ਪਤਾ ਲੱਗੇ ਵੀ ਆਪਣੀ LIVE ਜਿਹੜੀ ਹੈ ਕਿੱਥੋਂ ਤੀਕ ਜਾ ਰਹੀ ਹੈ, ਕਿਹੜੇ ਪਿੰਡਾਂ 'ਚ ਜਾ ਰਹੀ ਹੈ, ਸ਼ਹਿਰਾਂ 'ਚ ਜਾ ਰਹੀ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸਿਆ ਕਰੋ ਜੀ। ਅਤੇ ਆਪਾਂ ਹੁਣ ਮਿਲਦੇ ਹਾਂ ਜੀ ਕਿਸੇ ਹੋਰ LIVE ਦੇ ਨਾਲ, ਕਿਸੇ ਹੋਰ ਵਿਸ਼ੇ ਦੇ ਉੱਤੇ, ਵਧੀਆ ਤਰੀਕੇ ਦਾ ਜਿਹੜਾ ਵਧੀਆ ਜਾਣਕਾਰੀ ਵਾਲਾ ਵਿਸ਼ਾ ਲੈ ਕੇ ਆਪਾਂ ਫੇਰ ਮਿਲਦੇ ਹਾਂ। ਉਦੋਂ ਤੱਕ ਆਪਾਂ ਤੁਹਾਨੂੰ ਸਾਰਿਆਂ ਨੂੰ ਬੁਲਾਉਂਦੇ ਹਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਸਲਾਮ ਅਲੈਕਮ। ਜਿੱਥੇ ਵੀ ਰਹੋ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰਾਂ 'ਚ ਇਤਫਾਕ ਪਿਆਰ, ਜਿਹੜੀਆਂ ਤੁਹਾਡੀਆਂ ਮਨ ਦੀਆਂ ਭਾਵਨਾ ਨੇ ਉਹਨਾਂ ਨੂੰ ਪੂਰੀਆਂ ਕਰੇ ਮਾਲਕ। ਇਹ ਸਾਡੀ ਦਿਲੋਂ ਦੁਆ ਪਰਮਾਤਮਾ ਮੂਹਰੇ, ਉਸ ਗੋਡ ਮੂਹਰੇ, ਅੱਲਾਹ ਤਾਲਾ ਮੂਹਰੇ, ਉਹ ਯੂਨੀਵਰਸ ਮੂਹਰੇ ਵੀ ਸਾਡੇ ਵਿਊਵਰ ਨੂੰ ਚੜ੍ਹਦੀ ਕਲਾ 'ਚ ਹੀ ਰੱਖੀਂ ਮਾਲਕਾ, ਹਮੇਸ਼ਾ ਉਹ ਚੜ੍ਹਦੀ ਕਲਾ 'ਚ ਦਿਨ ਦੁੱਗਣੀ ਰਾਤ ਚੌਗੁਣੀ ਕਰਨ, ਵਧਣ ਫੁੱਲਣ ਜੀ। ਇਹ ਸੀ ਆਪਣਾ ਅੱਜ ਦਾ ਵਿਸ਼ਾ ਜੀ। ਚਲੋ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ, ਉਦੋਂ ਤੱਕ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।